ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਰੋਸ ਪ੍ਰਦਰਸ਼ਨ ਕਰਨ ਦਾ ਕਾਰਨ ਇੱਥੋਂ ਦੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ ਨੇ, ਜਿਸ ਤਰ੍ਹਾਂ ਇੰਚਾਰਜ ਜਾਂ ਕੋਈ ਸੇਵਾਦਾਰ, ਉਹ ਅਖੰਡ ਪਾਠੀ ਸਿੰਘ ਗੁਰੂ ਦੇ ਵਜ਼ੀਰਾਂ ਨੂੰ ਭੱਦੀ ਸ਼ਬਦਾਵਲੀ ਬੋਲਦੇ ਆ। ਇਸ ਕਰਕੇ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੇ ਨਾਲ ਹੀ ਜਿਹੜੇ ਅਖੰਡ ਪਾਠੀ ਸਿੰਘਾਂ ਦੇ ਭੇਟਾ ਦੇ ਮਸਲੇ ਜਾਂ ਮੈਡੀਕਲ ਇੰਸ਼ੋਰੈਂਸ ਮਸਲੇ, ਉਹਨਾਂ ਦੇ ਹੱਲ ਵਾਸਤੇ ਜਿਹੜੇ ਆ ਇਹ ਅੱਜ ਜਿਹੜਾ ਰੋਸ ਪ੍ਰਦਰਸ਼ਨ ਕਰਨਾ ਪਿਆ ਜੀ।
ਇਸ ਤੋਂ ਇਲਾਵਾ ਹੋਰ ਵੀ ਕੀ ਕੀ ਮਾਮਲੇ ਨੇ ਤੁਹਾਡੇ?
ਮਾਮਲੇ ਤੇ ਸਾਡੇ ਜੇ ਅਖੰਡ ਪਾਠੀ ਸਿੰਘਾਂ ਨੂੰ ਜਿਸ ਤਰ੍ਹਾਂ ਪੱਕੇ ਕਰਨ ਵਾਸਤੇ, ਘੱਟ ਤੋਂ ਘੱਟ ਪੱਕੇ ਨਹੀਂ, ਰੈਗੂਲਰ ਕਰ ਦਿੱਤਾ ਜਾਵੇ, ਤਾਂ ਜੋ ਅਸੀਂ ਜੇ ਇਹਨਾਂ ਨੂੰ ਗੁਰੂ ਦੇ ਵਜ਼ੀਰ ਕਹਿੰਦੇ ਹਾਂ ਔਰ ਜੇ ਇਹਨਾਂ ਦਾ ਅਸੀਂ ਮਾਣ ਸਤਿਕਾਰ ਵੀ ਜਿਹੜਾ ਉਹ ਬਹਾਲ ਰੱਖੀਏ। ਔਰ ਸਾਡਾ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ, ਸਾਡਾ ਇਹੀ ਮੇਨ ਕਾਰਨ ਹੈ, ਮੇਨ ਮੁੱਦਾ ਆ ਕਿ ਜੋ ਅਖੰਡ ਪਾਠੀ ਸਿੰਘਾਂ ਦਾ ਇੰਚਾਰਜ ਆ, ਉਸ ਨੂੰ ਤਬਦੀਲ ਕਰਕੇ ਜਿਹੜਾ ਇੰਚਾਰਜ ਅਖੰਡ ਪਾਠੀ ਸਿੰਘ ਦਾ ਉਹ ਗ੍ਰੰਥੀ ਹੋਣਾ ਚਾਹੀਦਾ ਆ। ਇਸ ਵਾਸਤੇ ਜਿਹੜੇ ਸਾਡੇ ਸਿੰਘ ਹੈ ਅੱਜ ਰੋਸ ਪ੍ਰਦਰਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਕਰ ਰਹੇ ਨੇ।
ਇਸ ਤੋਂ ਇਲਾਵਾ ਮੈਡੀਕਲ ਦੀਆਂ ਵੀ ਕੋਈ ਮੰਗਾਂ ਦੀ ਗੱਲ ਹੋ ਰਹੀ ਹੈ?
ਹਾਂਜੀ, ਮੈਡੀਕਲ ਸਾਡੇ ਜਿਹੜੇ ਮੁਲਾਜ਼ਮ ਵੀਰ ਆ, ਉਹਨਾਂ ਨੂੰ ਮੈਡੀਕਲ ਜਿਸ ਤਰ੍ਹਾਂ ਸਹੂਲਤ ਮਿਲਦੀ ਆ, ਅਸੀਂ ਵੀ ਚਾਹੁੰਦੇ ਹਾਂ ਕਿ ਅਖੰਡ ਪਾਠੀ ਸਿੰਘਾਂ ਨੂੰ ਜਿਹੜੀ ਮੈਡੀਕਲ ਸਹੂਲਤ ਆ, ਉਹ ਮੁਲਾਜ਼ਮਾਂ ਦੀ ਤਰਜ਼ ਉੱਪਰ ਮਿਲੇ। ਜੇ ਕਿਸੇ ਕਾਰਨ ਜਾਂ ਅਖੰਡ ਪਾਠੀ ਸਿੰਘ ਬਿਮਾਰ ਹੋ ਜਾਂਦਾ ਆ, ਉਸ ਨੂੰ ਆਪਣਾ ਇਲਾਜ ਕਰਾਉਣਾ ਪੈਂਦਾ ਆ, ਇਸ ਮੈਡੀਕਲ ਇੰਸ਼ੋਰੈਂਸ ਰਾਹੀਂ ਜਿਹੜਾ ਆਪਣਾ ਉਹ ਇਲਾਜ ਕਰਵਾ ਸਕੇ।
ਧਰਨੇ ਦੀ ਗੱਲ ਕਰੀਏ ਤਾਂ ਤੁਹਾਡੀਆਂ ਮੰਗਾਂ ਦੀ ਗੱਲ ਕਰੀਏ ਤਾਂ ਪਿਛਲੇ ਲੰਮੇ ਸਮੇਂ ਤੋਂ ਤੁਹਾਡੀਆਂ ਮੰਗਾਂ ਜਾਰੀ ਨੇ, ਹੁਣ ਤੱਕ ਹੱਲ ਕਿਉਂ ਨਹੀਂ ਹੋਈਆਂ? ਕੀ ਕਾਰਨ?
ਸਾਡੀਆਂ, ਆਪ ਜੀ ਦੀ ਗੱਲ ਠੀਕ ਹੈ ਵੀ ਕਾਫੀ ਸਮੇਂ ਸਮੇਂ ਤੋਂ ਸਾਡੀਆਂ ਜਿਹੜੀਆਂ ਨੇ ਉਹ ਮੰਗਾਂ ਉਹ ਜਾਰੀ ਆ। ਕਿਤੇ ਇੱਕ ਅੱਧੀ ਜਿਵੇਂ ਜਿਸ ਤਰ੍ਹਾਂ ਭੇਟਾ ਹੀ ਆ ਸਾਡੀ, ਉਹ ਇਹਨਾਂ ਕਿਹਾ ਸੀ ਸਾਲ ਬਾਅਦ ਅਸੀਂ ਵਧਾਇਆ ਕਰਾਂਗੇ, ਪਰ ਉਹ ਵੀ ਨਵੰਬਰ ਦੇ ਮਹੀਨੇ ਦੇ ਵਿੱਚ ਵਧਾਉਂਦੇ, ਵਧਣੀ ਤੇ ਵੈਸੇ ਅਪ੍ਰੈਲ ਦੇ ਚਾਹੀਦੀ ਆ, ਪਰ ਨਵੰਬਰ ਦੇ ਮਹੀਨੇ ਵਿੱਚ ਵਧਾਉਂਦੇ ਆ। ਹੁਣ ਤੱਕ ਜਿਹੜੀ ਆ ਭੇਟਾ ਦਾ ਕੋਈ ਵੀ ਮਸਲਾ ਨਹੀਂ ਇਹ ਹੱਲ ਹੋਇਆ ਵੀ ਜਿਹੜੀ ਸਾਡੀ ਭੇਟਾ ਵੱਧ ਸਕਦੀ ਆ। ਔਰ ਜੇ ਮੈਡੀਕਲ ਸਹੂਲਤ ਆ ਜਾਂ ਹੋਰ ਜਿਹੜੇ ਆ, ਅਸੀਂ ਵੀ ਇਸ ਗੱਲ ਤੋਂ ਹੈਰਾਨ ਆ ਕਿ ਕਿਉਂ ਨਹੀਂ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ ਆ, ਇਹ ਸਾਡੇ ਮਸਲੇ ਹੱਲ ਕਿਉਂ ਕਰਦੇ, ਕਿਉਂ ਇਸ ਨੂੰ ਲਟਕਾ ਰਹੇ ਆ ਜਾਂ ਇਹਨੇ ਕੀ ਕਾਰਨ ਆ। ਇਸ ਬਾਰੇ ਅਸੀਂ ਵੀ ਕਈ ਵਾਰੀ ਆਪਸ ਵਿੱਚ ਸਿੰਘ ਵਿਚਾਰਾਂ ਕਰਦੇ ਆ, ਪਰ ਕੁੱਲ ਮਿਲਾ ਕੇ ਜਿਹੜੇ ਅਖੰਡ ਪਾਠ ਸਿੰਘਾਂ ਦੇ ਮਸਲੇ ਜਿਹੜੇ ਉਹ ਹੱਲ ਨਹੀਂ ਕੀਤੇ ਜਾਂਦੇ।
ਤੁਸੀਂ ਵੀ ਇਹਨਾਂ ਦਾ ਹਿੱਸਾ ਹੋ, ਇਹਨਾਂ ਦੇ ਮੁਲਾਜ਼ਮ ਹੋ, ਤੁਹਾਡੇ ਨਾਲ ਹੀ ਇਵੇਂ ਦਾ ਕਿਉਂ ਵਤੀਰਾ ਕੀਤਾ ਜਾ ਰਿਹਾ?
ਇਹੀ ਅਸੀਂ ਇਹਨਾਂ ਦੇ, ਸਾਨੂੰ ਮੁਲਾਜ਼ਮ ਨਹੀਂ ਗਿਣਦੇ, ਇੱਕ ਦਿਹਾੜੀਦਾਰ ਦੇ ਤੌਰ ਤੇ ਅਸੀਂ ਇੱਥੇ ਜਿਹੜੀਆਂ ਸੇਵਾਵਾਂ ਉਹ ਨਿਭਾ ਰਹੇ ਹਾਂ। ਅਗਰ ਅਸੀਂ ਅਖੰਡ ਪਾਠ ਸਾਹਿਬ ਦੀ ਡਿਊਟੀ ਆ ਗਏ ਹਾਂ, ਸੇਵਾ ਨਿਭਾਉਣ ਆ ਗਏ ਹਾਂ, ਤੇ ਸਾਨੂੰ ਉਹਦੀ ਤਨਖਾਹ ਮਿਲਣੀ ਆ, ਉਹਦੇ ਪੈਸੇ ਮਿਲਣੇ। ਅਗਰ ਅਸੀਂ ਨਹੀਂ ਆਉਂਦੇ ਤੇ ਉਹ ਸਾਨੂੰ ਨਹੀਂ ਮਿਲਦੇ।
ਤੇ ਹੁਣ ਪ੍ਰਧਾਨ ਸਾਹਿਬ ਨਾਲ ਤੁਹਾਡੀ ਕੋਈ ਮੀਟਿੰਗ ਹੋਈ?
ਸਾਡੀ ਪ੍ਰਧਾਨ ਸਾਹਿਬ ਨਾਲ ਮੀਟਿੰਗ ਤਾਂ ਨਹੀਂ ਹੋਈ, ਹਾਂ ਫੋਨ ਤੇ ਰਾਬਤਾ ਜ਼ਰੂਰ ਅੱਜ ਤੋਂ 5-7 ਦਿਨ ਪਹਿਲਾਂ ਵੀ ਹੋਇਆ ਸੀਗਾ। ਅੱਜ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਆ ਭਾਈ ਕੁਲਵੰਤ ਸਿੰਘ ਜੀ ਮੰਨਣ, ਉਹਨਾਂ ਨਾਲ ਸਾਡੇ ਮੁੱਖ ਮੈਨੇਜਰ ਸਾਹਿਬ, ਸਕੱਤਰ ਸਾਹਿਬ, ਕਾਫੀ ਅਧਿਕਾਰੀਆਂ ਨਾਲ ਮੀਟਿੰਗ ਹੋਈ ਹੈ, ਜਿਸ ਵਿੱਚ ਇਹਨਾਂ ਕੇਵਲ ਤੇ ਕੇਵਲ ਜਿਹੜੀ ਭੇਟਾ ਆ ਉਸ ਦੇ ਸੰਬੰਧ ਵਿੱਚ ਗੱਲ ਕੀਤੀ ਆ। ਅਜੇ ਜਿਹੜਾ ਇੰਚਾਰਜ ਆ, ਜਿਹੜਾ ਭੱਦੀ ਸ਼ਬਦਾਵਲੀ ਬੋਲਦਾ ਆ, ਉਸ ਦੇ ਤਬਦੀਲੀ ਬਾਰੇ ਕੋਈ ਇਹਨਾਂ ਜਿਹੜੀ ਗੱਲ ਨਹੀਂ ਕੀਤੀ।
ਤੁਸੀਂ ਕਿਹਾ ਫੋਨ ਤੇ ਗੱਲ ਹੋਈ ਤਾਂ ਕੀ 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 ਆਸ਼ਵਾਸਨ ਦਿੱਤਾ ਉਹਨਾਂ ਹੁਣ ਤੱਕ ਤੁਹਾਨੂੰ?
ਜਦੋਂ ਵੀ ਫੋਨ ਤੇ ਗੱਲ ਹੁੰਦੀ ਉਦੋਂ ਤੇ ਕਹਿੰਦੇ ਤੁਹਾਡੇ ਅਸੀਂ ਮਸਲੇ ਹੱਲ ਕਰ ਦੇਵਾਂਗੇ। ਅਸੀਂ ਵੀ ਇਹੀ ਬੇਨਤੀ ਕਰਦੇ ਹਾਂ। ਅਸੀਂ ਵੀ ਤਕਰੀਬਨ ਸਾਨੂੰ ਜਦੋਂ ਵੀ ਭੇਟਾ ਵਧਾਉਣੀ ਪੈਂਦੀ ਆ, ਸਾਨੂੰ ਇਸੇ ਤਰ੍ਹਾਂ ਹੀ ਜਿਹੜਾ ਸੰਘਰਸ਼, ਰੋਸ ਪ੍ਰਦਰਸ਼ਨ ਕਰਨਾ ਪੈਂਦਾ ਆ। ਔਰ ਅਸੀਂ ਨਹੀਂ ਚਾਹੁੰਦੇ ਵੀ ਸਾਨੂੰ ਹਰ ਸਾਲ ਜਾਂ ਹਰ ਵਾਰੀ ਸਾਨੂੰ ਰੋਸ ਪ੍ਰਦਰਸ਼ਨ ਹੀ ਕਰਨਾ ਪਵੇ। ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਦੂਜਿਆਂ ਮੁਲਾਜ਼ਮਾਂ ਦੇ ਵਾਧੇ ਲੱਗਦੇ, ਇਸੇ ਤਰ੍ਹਾਂ ਅਖੰਡ ਪਾਠੀ ਸਿੰਘਾਂ ਦੇ ਵਾਧੇ ਵੀ ਲੱਗ ਜਾਣ ਜੀ।
ਲੱਗਦਾ ਨਹੀਂ ਜਦੋਂ ਤੁਸੀਂ ਧਰਨਾ ਦਿੰਦੇ ਤੁਹਾਨੂੰ ਹਰ ਵਾਰੀ ਟਾਲ ਮਟੋਲ ਕੀਤਾ ਜਾਂਦਾ ਇਹਨਾਂ ਵੱਲੋਂ?
ਹਾਂ, ਟਾਲ ਮਟੋਲ ਤੇ ਜ਼ਰੂਰ ਕੀਤਾ ਜਾਂਦਾ, ਕਿਸੇ ਵੇਲੇ ਕੋਈ ਇੱਕ ਅੱਧੀ ਜਿਵੇਂ ਮੌਕੇ ਤੇ ਭੇਟਾ ਵਧਾ ਦੇਣੀ, ਪਰ ਰੈਗੂਲਰ ਨਹੀਂ ਵਧਾ ਰਹੇ। ਜਿਸ ਤਰ੍ਹਾਂ ਦੂਜੇ ਮੁਲਾਜ਼ਮਾਂ ਦੇ ਐਟੋਮੈਟਿਕਲੀ ਵਾਧੇ ਲੱਗਦੇ ਆ, ਉਹਨਾਂ ਦੀਆਂ ਤਨਖਾਹਾਂ ਵਿੱਚ ਵਾਧਾ ਹੁੰਦਾ ਆ, ਸਾਡੇ ਨਹੀਂ। ਸਾਨੂੰ ਤਕਰੀਬਨ 2017 ਤੋਂ ਲੈ ਕੇ ਇਸੇ ਤਰ੍ਹਾਂ ਹੀ ਜਿਹੜਾ ਸਾਨੂੰ ਪ੍ਰਦਰਸ਼ਨ ਕਰਨਾ ਪੈਂਦਾ, ਫੇਰ ਹੀ ਸਾਡੇ ਜਿਹੜੇ ਆ ਭੇਟਾ ਦੇ ਵਿੱਚ ਵਾਧਾ ਹੁੰਦਾ ਹੈ।
ਆਖਿਰ ਕੀ ਕਹਿਣਾ ਚਾਹੁੰਦੇ, ਜੇ ਮੰਗਾਂ ਤੁਹਾਡੀਆਂ ਪੂਰੀਆਂ ਨਹੀਂ ਹੁੰਦੀਆਂ ਤਾਂ ਕੀ ਰਣਨੀਤੀ ਹੋਏਗੀ ਅਗਲੀ?
ਸਾਡੀ ਰਣਨੀਤੀ ਜੇਕਰ ਸਾਡੀਆਂ ਇਹ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਫਿਰ ਅਸੀਂ ਸਾਡੇ ਸਿੰਘਾਂ ਦਾ ਵਿਚਾਰ ਆ ਕਿ ਸਾਨੂੰ ਭਾਵੇਂ ਜਿੰਨਾ ਸਮਾਂ ਮਰਜ਼ੀ ਲੱਗ ਜਾਵੇ, ਅਸੀਂ ਮੰਗਾਂ ਪੂਰੀਆਂ ਹੋਣ ਤੱਕ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਹੈ ਉਹ ਜਾਰੀ ਰੱਖਾਂਗੇ। ਔਰ ਜਿਹੜੀ ਰਣਨੀਤੀ ਆ, ਅਜੇ ਵੀ ਦਫ਼ਤਰ ਵਿੱਚ ਛੁੱਟੀ ਹੋਣ 'ਚ ਸਮਾਂ ਰਹਿੰਦਾ ਆ, ਅਸੀਂ ਫਿਰ ਵਿਚਾਰ ਕੇ ਹੋ ਸਕਦਾ ਆ
ਅਣਮਿੱਥੇ।
ਹੋ ਸਕਦਾ ਅਣਮਿੱਥੇ ਲਈ ਵੀ ਸਾਡਾ ਧਰਨਾ ਲੱਗ ਜਾਵੇ। ਔਰ ਅਸੀਂ ਹੁਣ ਦਫ਼ਤਰ ਦੇ ਸਾਹਮਣੇ ਬੈਠੇ, ਤੇਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ, ਜੇ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਵੀ ਜਾ ਕੇ ਰੋਸ ਪ੍ਰਦਰਸ਼ਨ ਬੈਠਣਾ ਪਏਗਾ, ਅਸੀਂ ਉੱਥੇ ਵਾਹਿਗੁਰੂ ਦਾ ਗੁਰਮੰਤਰ ਦਾ ਜਾਪ ਕਰਾਂਗੇ। ਫਿਰ ਅਸੀਂ ਉੱਥੇ ਜਿਹੜਾ ਆਪਣਾ ਫਿਰ ਆਪਣੇ ਸਿੰਘ ਅਸੀਂ ਉੱਥੇ ਜਾ ਕੇ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਾਂਗੇ।
ਆਖਿਰ ਕੀ ਕਹਿਣਾ ਚਾਹੁੰਦੇ ਹੋ ਪ੍ਰਧਾਨ ਸਾਹਿਬ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਇੱਦਾਂ ਦੇ ਸੰਘਰਸ਼ ਆ, ਅਸੀਂ ਵੀ ਨਾ ਕਰੀਏ, ਸਾਡੇ ਤੋਂ ਨਾ ਕਰਵਾਓ ਤੇ ਸਾਡੇ ਜਿਹੜੀਆਂ ਮੰਗਾਂ ਆ ਉਹਨਾਂ ਵੱਲ ਧਿਆਨ ਦੇ ਕੇ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਪੂਰੀਆਂ ਕੀਤਾ ਜਾਣਾ ਚਾਹੀਦਾ।
ਸਿੱਖ ਸੰਗਤਾਂ ਵਿਦੇਸ਼ਾਂ 'ਚ ਬੈਠੀਆਂ, ਸਿੱਖ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਸਿੱਖ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿਹੜੀਆਂ ਭਾਵੇਂ ਪੰਜਾਬ ਦੇ ਵਿੱਚ ਜਿੰਨੇ ਵੀ ਲੋਕਲ ਗੁਰਦੁਆਰਾ ਸਾਹਿਬਾਨ ਆ ਜਾਂ ਉੱਥੋਂ ਦੇ ਜਿਹੜੇ ਪ੍ਰਬੰਧਕ ਆ, ਪ੍ਰਧਾਨ ਆ, ਜਿਹੜੇ ਉਹਨਾਂ ਨੇ ਉੱਥੇ ਗ੍ਰੰਥੀ ਸਿੰਘ, ਅਖੰਡ ਪਾਠੀ ਸਿੰਘ ਰੱਖੇ, ਹਰ ਇੱਕ ਦਾ ਫਰਜ਼ ਬਣਦਾ ਆ ਕਿ ਅਸੀਂ ਉਹਨਾਂ ਗ੍ਰੰਥੀ ਸਿੰਘਾਂ ਦਾ, ਉਹਨਾਂ ਅਖੰਡ ਪਾਠੀ ਸਿੰਘਾਂ ਦਾ ਧਿਆਨ ਰੱਖੀਏ, ਉਹਨਾਂ ਨੂੰ ਰਿਹਾਇਸ਼ ਦੀਆਂ ਸਹੂਲਤਾਂ ਦਈਏ, ਉਹ ਜਿਵੇਂ ਉਹਨਾਂ ਨੂੰ ਵੱਧ ਤੋਂ ਵੱਧ ਤਨਖਾਹਾਂ ਦਈਏ, ਉਹਨਾਂ ਦੇ ਬੱਚੇ ਵੀ ਜਿਹੜੇ ਆ ਵਧੀਆ ਸਕੂਲਾਂ ਵਿੱਚ ਪੜ੍ਹ ਕੇ ਕੋਈ ਡਾਕਟਰ ਬਣ ਜੇ, ਕੋਈ ਵਕੀਲ ਬਣ ਜੇ, ਕੋਈ ਕੁਝ ਬਣ ਜੇ, ਪਰ ਜਿਹੜੇ ਅਖੰਡ ਪਾਠੀ ਸਿੰਘਾਂ ਦੇ ਬੱਚੇ ਜ਼ਿਆਦਾਤਰ ਉਹ ਸਰਕਾਰੀ ਸਕੂਲਾਂ ਵਿੱਚ ਹੀ ਪੜ੍ਹਾਈ ਕਰਦੇ ਨੇ। ਔਰ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਸਹੂਲਤਾਂ ਦੇ ਨਾਲ ਨਾਲ ਜਿਸ ਤਰ੍ਹਾਂ ਅਖੰਡ ਪਾਠੀ ਸਿੰਘਾਂ ਦੇ ਬੱਚੇ ਆ, ਉਹਨਾਂ ਨੂੰ ਵੀ ਜਿਹੜਾ ਪੜ੍ਹਾਈ ਦੀ ਸਹੂਲਤ ਆ, ਉਹ ਫ੍ਰੀ ਮਿਲਣੀ ਚਾਹੀਦੀ ਆ। ਅਸੀਂ ਭਾਵੇਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡੇ ਉਪਰਾਲੇ ਕਰਕੇ ਜਿੱਦਾਂ ਦੇਸ਼ ਵਿਦੇਸ਼ ਵਿੱਚ ਕਿਤੇ ਵੀ ਕੋਈ ਆਫਤ ਆਉਂਦੀ, ਉੱਥੇ ਮਦਦ ਕਰਦੀ ਆ, ਪਰ ਉਸ ਤੋਂ ਪਹਿਲਾਂ ਵੀ ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ। ਅਸੀਂ ਆਪਣੇ ਅਖੰਡ ਪਾਠੀ ਸਿੰਘਾਂ ਵੱਲ, ਆਪਣੇ ਗ੍ਰੰਥੀ ਸਿੰਘਾਂ ਵੱਲ, ਆਪਣੇ ਰਾਗੀ ਸਿੰਘਾਂ ਵੱਲ ਜਾਂ ਜਿਹੜੇ ਸਾਡੇ ਇੱਥੇ ਹੋਰ ਮੁਲਾਜ਼ਮ ਵੀ ਡਿਊਟੀਆਂ ਕਰਦੇ ਆ, ਉਹਨਾਂ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।